ਹਾਂਜੀ ਦੋਸਤੋ, ਨਮਸਕਾਰ। ਮੈਂ ਰਾਜਕੁਮਾਰ ਸੇਖੂਪੁਰ ਖੁਡਾਲ ਤੋਂ। ਤੁਹਾਨੂੰ ਪਤਾ ਹੀ ਹੈ, ਆਪਾਂ ਗਰੀਬਾਂ ਗਰੀਬ ਬੰਦਿਆਂ ਦੀ ਮਦਦ ਕਰਦੇ ਹਾਂ। ਗਰੀਬ ਜੋ ਵੀ ਹੈ, ਕਿਸੇ ਦਾ ਵੀ ਕੋਈ ਨੁਕਸਾਨ ਹੋ ਜੇ, ਆਪਾਂ ਉਹਦੀ ਹੈਲਪ ਕਰਨ ਵਾਸਤੇ ਹਮੇਸ਼ਾ ਪਹੁੰਚਦੇ ਹਾਂ। ਅਸੀਂ ਤੁਹਾਨੂੰ ਅਪੀਲ ਕਰਾਂਗੇ ਯਾਰ ਵੀ ਵੱਧ ਤੋਂ ਵੱਧ ਕਿਰਪਾ ਕਰਕੇ ਦਾਨ ਦੇ ਕੇ ਆ ਬਾਈ ਦੀ ਤੁਹਾਨੂੰ ਘਰ ਦਿਖਿਆ ਰਿਆਂ ਦਾ ਬਹੁਤ ਹੀ ਗਰੀਬੀ ਦੇ ਵਿੱਚੋਂ ਨਿਕਲ ਰਿਹਾ ਬਾਈ। ਦੋ ਹਜ਼ਾਰ ਨੌਂ ਦੇ ਵਿੱਚ ਇਹਦਾ ਕੱਲੀ ਮੁੰਡਾ ਸੀਗਾ, ਐਕਸੀਡੈਂਟ ਦੇ ਵਿੱਚ ਮਰ ਗਿਆ। ਉਦੋਂ ਬਾਅਦ ਇਹਦੇ ਹ- ਹਾਲਾਤ ਨੇ ਜਿਹੜੇ ਬਦ ਤੋਂ ਬੱਤਰ ਹੋ ਗਏ। ਉਸ ਤੋਂ ਬਾਅਦ ਇਹਦਾ ਕੋਈ ਸੁਧਾਰ ਨਹੀਂ ਹੋਇਆ ਕਿਉਂਕਿ ਕਮਾਉਣ ਵਾਲਾ ਕੋਈ ਰਿਹਾ ਨਹੀਂ। ਅਸੀਂ ਤੁਹਾਨੂੰ ਦਿਖਿਆ ਨਹੀਂ ਇਹਨਾਂ ਦਾ ਘਰ ਦਿਖਿਆ ਵੀ ਇੱਧਰੋਂ। ਬਾਈ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰਾ। ਅਸੀਂ ਕਦੇ ਨਹੀਂ ਕਹਿੰਦੇ ਸਾਡੀ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ, ਪਰ ਅੱਜ ਤੁਹਾਨੂੰ ਕਹਿ ਰਹੇ ਹਾਂ ਵੀ ਸਾਡੀ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਹੈਲਪ ਕਰੋ ਯਾਰਾ। ਤੁਹਾਨੂੰ ਦਿਖਾਉਂਦੇ ਹਾਂ ਹਾਲਾਤ ਘਰ ਦੇ। ਗਰੀਬਾਂ ਦੀ ਮਦਦ ਕਰਨ ਦਾ ਬਹੁਤ ਫਰਜ਼ ਬਣਦਾ ਆਪਣਾ ਸਾਰੀ ਜੋ ਵੀ ਆਪਾਂ ਦੁਨੀਆ ਤੇ ਰਹਿੰਦੇ ਆ। ਇੱਧਰ ਦੇਖੋ, ਹਾਲਾਤ ਦੇਖੋ, ਬਿਲਕੁਲ ਹੀ ਜ਼ੀਰੋ ਪਰਸੈਂਟ ਹਾਲਾਤ ਨੇ, ਬਿਲਕੁਲ ਜ਼ੀਰੋ ਪਰਸੈਂਟ। ਆ ਇੱਧਰ ਦਿਖਾ ਦੇ। ਅਸੀਂ ਤਾਂ ਕਮਾਲ ਮੰਨਦੇ ਆਂ ਵੀ ਯਾਰ ਇਹ ਇੱਥੇ ਰਹਿਣ ਕਿਵੇਂ ਲੱਗ ਰਹੇ ਨੇ ਇਸ ਘਰ ਦੇ ਵਿੱਚ। ਇੱਧਰ ਦਿਖਾਈ, ਇਹ ਤਾਂ ਜਮੀ ਬੁਰਾ ਹਾਲ ਹੈ ਯਾਰ। ਦੇਖੋ ਅੱਗੇ ਦਿਖਾ ਦੇ ਉਧਰੋਂ ਬਈ, ਸਾਰਾ ਘਰ ਡਿੱਗਿਆ ਇਹਨਾਂ ਦਾ ਮੀਂਹ ਦੇ ਵਿੱਚ। ਕਮਾਨ ਵਾਲਾ ਘਰੇ ਕੋਈ ਹੈ ਨਹੀਂ ਇਹਨਾਂ ਦੇ। ਆਹ ਪਰਜਾਪਤ ਬਰਾਦਰੀ ਨਾਲ ਬਿਲੋਂਗ ਕਰਦੇ ਨੇ, ਆਹ ਮਾੜਾ ਮੋਟਾ ਕਰਦੇ ਨੇ ਤੌੜੇ ਤੱਪਿਆਂ ਦਾ ਕੰਮ। ਜਾਂ ਇੱਧਰ ਦਿਖਾ ਦੇ, ਨੇੜੇ ਆ ਕੇ ਦਿਖਾ। ਤੁਸੀਂ ਦੇਖੋ ਇਹਨਾਂ ਦਾ ਹਾਲਾਤ ਦੇਖੋ ਯਾਰ ਵੀ ਇਹ ਰਹਿਣ ਕਿਵੇਂ ਲੱਗ ਰਹੇ ਨੇ, ਤਾਂ ਇਹੀ ਨਹੀਂ ਸਮਝ ਆਉਂਦੀ ਯਾਰ। ਇਧਰੋਂ ਦਿਖਾ ਦੇ, ਪਿੱਛੋਂ ਸਾਰੀ ਕੰਧ ਅੰਦਰ ਦੀ ਜਾ ਕੇ ਦਿਖਾ ਦੇ। ਅੰਦਰ ਦੀ ਸਾਰੀ ਕੰਧ ਡਿੱਗੀ, ਪਿੱਛੋਂ ਦੀ ਮਗਰ ਪਾਣੀ ਦਿਖਾ ਦੇ, ਪਿੱਛੇ ਖੜਿਆ ਅੱਗੇ ਟੱਪ ਜਾ ਗਾਹਾਂ। ਬਹੁਤ ਬੁਰੀ ਹਾਲਤ ਹੈ ਇਹਨਾਂ ਦੀ। ਕੱਲਾ ਬੁਰਜੀਆਂ ਦੀ ਰਹਿ ਗਿਆ, ਬੁਰਜੀ ਦਿਖਾ ਦੇ, ਗਾਡਰ ਦੇ ਨਾਲ ਬੁਰਜੀਆਂ ਲਾਈਆਂ ਨੇ ਹੁਣ ਤਾਂ ਇਸ ਮੀਂਹ ਕਰਕੇ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਤੁਹਾਨੂੰ ਯਾਰ, ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਕ ਇਸ ਤਰ੍ਹਾਂ ਦੇ ਬੰਦਿਆਂ ਦੀ ਹੈਲਪ ਕਰੋ ਯਾਰ ਜਿਹੜੇ ਐ ਦੀਨ ਦੁਖੀ ਨੇ। ਆ ਆ ਕਮਰੇ ਨੇ ਜਿਹੜੇ, ਇਹ ਵੀ ਵਿਚਾਰਿਆਂ ਦੇ ਸਾਰੇ ਚੋਣ ਲੱਗ ਰਹੇ ਨੇ ਮੀਂਹ ਕਰਕੇ। ਦਿਖਾ ਦੇ ਅੰਦਰੋਂ ਇਹਨਾਂ ਦੇ ਹਾਲਾਤ ਵੀ ਦੇਖ ਲਓ। ਵੀ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਯਾਰ ਇਹ ਲੋਕ ਵਿਚਾਰੇ ਇੰਨੀ ਗਰੀਬੀ ਦੇ ਵਿੱਚ ਆ, ਕੋਈ ਸਹਾਇਤਾ ਕਿਉਂ ਨਹੀਂ ਮਿਲਦੀ ਇਹਨਾਂ ਨੂੰ ਸਰਕਾਰ ਵੱਲੋਂ? ਹੁਣ ਤਾਂ ਕਹਿੰਦੇ ਨੇ ਅਸੀਂ ਅ, ਘਰ ਘਰ ਉਹ ਨਰੇਗਾ ਸਕੀਮ ਕਿਹੜੀ ਹੈ ਉਹ ਚਲਾ ਰੱਖੀ ਹੈ ਇਹਨਾਂ ਨੇ, ਗ੍ਰਾਮੀਣ ਯੋਜਨਾ ਦੇ ਤਹਿਤ ਘਰ ਪਾਉਂਦੇ ਨੇ ਗਰੀਬਾਂ ਦੇ, ਪਰ ਇਹਦੇ ਬਾਰੇ ਕਿੱਧਰ ਗਿਆ ਮਸਲਾ ਇਹ? ਤੁਸੀਂ ਦੇਖ ਲਓ ਵੀ ਕੀ ਬੰਦੇ ਦੇ ਹਾਲਾਤ ਨੇ, ਬਹੁਤ ਬੁਰੇ ਹਾਲਾਤ ਨੇ। ਆਪਾਂ ਉਹਦੇ ਨਾਲ ਗੱਲ ਵੀ ਕਰਾਂਗੇ। ਚੱਲ ਬਈ। ਹਾਂਜੀ ਪ੍ਰਜਾਪਤ ਜੀ।
ਹਾਂਜੀ।
ਚਲੋ ਅਸੀਂ ਤਾਂ ਤੁਹਾਡੇ ਪਿੰਡ ਦੀ ਰਹਿਣ ਵਾਲੇ ਆ, ਇੱਥੇ ਦੀ ਗੁਜਰਦੀ ਰਹਿੰਦੇ ਆ।
हाँ जी।
ਜੋ ਵੀ ਤੁਹਾਨੂੰ ਹੈਲਪ ਬਣਦੀ ਹੈ, ਜਿੰਨੀ ਹੁੰਦੀ ਹੈ ਕਰਦੀ ਰਹਿੰਦੇ ਆ।
हाँ जी।
ਵੀ ਤੁਹਾਡੇ ਹਾਲਾਤ ਨੇ ਜਿਹੜੇ, ਇਹ ਕਿਵੇਂ ਰਹਿ ਰਹੇ ਹੋ ਤੁਸੀਂ ਇੱਥੇ?
के करे, टाइम पास करना है जी।
ਟਾਈਮ ਪਾਸ ਤਾਂ ਹੈਗਾ ਨਾ, ਫਿਰ ਇਹ ਇਹ ਕੋਈ ਬੱਚਾ ਦਾ ਜੀ ਇੱਥੇ ਅੰਦਰ ਥੱਲੇ ਫੇਰ ਕੀ
ਬਸ
फिर के
ਕਰੋ?
ਪਰਮਾਤਮਾ ਰੱਖਣ ਵਾਲਾ, ਜੇ ਦਿਨੇ ਡਿੱਗ ਜਾਂਦਾ ਫਿਰ ਤਾਂ ਮਨ ਕਰਦਾ ਵੀ ਜਾਂਦੇ।
परमात्मा रख परमात्मा रखने वाला है जी।
ਦਿਨੇ ਤਾਂ ਮੈਂ ਫਿਰਦੀ ਰਹਿੰਦੀ ਸੀ ਕਦ ਕੁਛ ਚੱਕ।
ਤੁਹਾਡੇ ਲਈ ਕੋਈ ਸੋਰਸ ਹੈ ਨਹੀਂ ਕਮਾਈ ਦਾ?
ना ना, के सोर्स है जी, कोई सोर्स नहीं है।
ਬਿਲਕੁਲ ਵੀ ਨਹੀਂ। ਕੋਈ ਸਹਾਇਤਾ ਕਿਸੇ ਪਾਸੋਂ?
कोई सहायता नहीं है जी।
ਅੱਛਾ, ਕਿਸੇ ਪਾਸੋਂ ਕੋਈ ਸਹਾਇਤਾ ਨਹੀਂ ਆਈ? ਕਿਸੇ ਕੋਲੇ ਗਏ ਹੋ?
ना जी, ना किसी लवे
ਨਾ ਨਾ, ਕੁਛ ਨਹੀਂ ਆਇਆ।
ਤੇ ਤੁਹਾਡਾ ਘਰ ਜਿਹੜਾ ਇਹ ਹੈਗਾ, ਤੁਸੀਂ ਉਹ 'ਚ ਨਹੀਂ ਪਵਾਇਆ ਗ੍ਰਾਮੀਣ ਯੋਜਨਾ ਜਿਹੜੀ ਚੱਲ ਰਹੀ ਹੈ?
नहीं गए। वो आया था जी,
ਹਾਂ।
ਕਹਿੰਦੇ ਥੇ, ਕਹਿੰਦੇ ਲਿਖਾਇਆ ਥਾ, ਲਿਖਾਇਆ।
लिखाया है लिखाया है, ये कहते लिखाया है,
ਅੱਛਾ, ਬਣਿਆ ਨਹੀਂ ਹੈਗਾ।
ਚਮਕੌਰ ਕਹਿੰਦਾ ਤੇ ਕਹਿੰਦੇ ਲਿਖਾਇਆ।
बना नहीं हैगा। आज ये सरपंच भी नहीं आया देखने।
ਅੱਛਾ ਜੀ। ਐਤਕੀ ਨਵੀਂ ਲਿਸਟ ਆਊਗੀ ਨਾ ਜਿਹੜੀ, ਉਹ 'ਚ ਤਾਂ ਸ਼ਾਇਦ ਨਾਮ ਆ ਜੇ ਤੁਹਾਡਾ ਪਾਇਆ ਹੋਵੇ ਜੇ ਪੰਚਾਇਤ ਨੇ। ਵਧੀਆ ਪੰਚਾਇਤ ਹੈ ਵੈਸੇ, ਐਸੀ ਗੱਲ ਨਹੀਂ।
ਚਮਕੌਰ ਕਹਿੰਦਾ ਤੇ ਕਹਿੰਦਾ ਲਿਖਾਇਆ ਹੈ।
ਹਾਂ, ਅੱਛਾ ਅੱਛਾ। ਸੋ ਦੋਸਤੋ, ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਯਾਰ ਵੀ ਬਾਈ ਬਣ ਕੇ, ਇਹਨਾਂ ਬਾਈਆਂ ਦੇ ਯਾਰ ਤੁਸੀਂ ਹਾਲਾਤ ਦੇਖ ਲਏ, ਬਹੁਤ ਬੁਰੀ ਹਾਲਤ ਹੈ।
कहते कहते लिखा
ਇਹਨਾਂ ਦੀ ਸਹਾਇਤਾ ਕਰੋ ਯਾਰ ਵੱਧ ਤੋਂ ਵੱਧ ਜਿੰਨੀ ਹੋ ਸਕੇ। ਅਸੀਂ ਤੁਹਾਡਾ ਇਹਨਾਂ ਦਾ ਗੂਗਲ ਪੇ ਤੁਹਾਨੂੰ ਮੈਂਸ਼ਨ ਕਰਾਂਗੇ ਇਹਦੇ ਵਿੱਚ ਜੇ ਹੋਇਆ। ਅੱਬਲੇ ਦਾ ਹੈ ਨਾ ਗੂਗਲ ਪੇ ਨੰਬਰ ਕੋਈ ਤੁਹਾਡਾ?
वो ਮੁੰਡੇ का हैगा।
ਮੁੰਡੇ ਦਾ ਹੈ, ਤੁਹਾਡਾ ਆਪਦਾ ਨਹੀਂ ਹੈਗਾ?
हाँ, दो दो का ना, मेरा नहीं हैगा।
ਅੱਛਾ, ਮੁੰਡੇ ਦਾ ਹੈ।
हम्म, दो का दो का है वो,
ਚਲੋ ਉਹ 'ਤੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੇ ਉਹਦੇ ਖਾਤੇ 'ਚ ਕੋਈ ਪੈਸੇ ਪਾ?
ਨਾ, ਕੋਈ ਇਤਰਾਜ਼ ਨਹੀਂ ਹੈਗਾ।
कोई खतरा नहीं।
ਚਲੋ ਇਹ ਕਹਿੰਦੇ ਵੀ ਸਾਡੇ ਦੋਹਤਾ ਰਹਿੰਦਾ ਇਹਨਾਂ ਦਾ ਇੱਥੇ, ਤੁਹਾਨੂੰ ਦੱਸਿਆ ਸੀ ਮੁੰਡੇ ਦੀ ਤਾਂ ਡੈਥ ਹੋ ਗਈ ਸੀ, ਦੋਹਤਾ ਰਹਿੰਦਾ ਇੱਥੇ, ਉਹਦੇ ਖਾਤੇ 'ਚ ਪੈਸੇ ਜੇ ਕੋਈ ਬਾਈ ਪਾਣਾ ਚਾਹੁੰਦਾ ਤਾਂ ਪਾ ਸਕਦਾ। ਆ ਦੁਬਾਰੇ ਫਿਰ ਮਰਾ ਦੇ ਮਾੜੀ ਜੀ ਨਿਗਾਹ ਇੱਧਰ, ਤੁਸੀਂ ਦੇਖ ਲਓ ਯਾਰ। ਮੈਨੂੰ ਤਾਂ ਹੈਰਾਨੀ ਆਉਂਦੀ ਹੈ ਇਹਨਾਂ ਦੇ ਰਹਿਣ ਤੇ ਯਾਰ ਵੀ ਕਿਵੇਂ ਰਹੀ ਜਾਂਦੇ ਨੇ ਇਹ, ਇੰਨੀ ਬੁਰੀ ਹਾਲਤ ਹੈ ਯਾਰ ਇਹਨਾਂ ਦੇ ਘਰ ਦੀ। ਜਿੰਨੀ ਜਿੰਨੀ ਮਦਦ ਹੋ ਸਕੇ ਕਰੋ, ਅਸੀਂ ਵੀ ਕਰਾਂਗੇ ਪਿੰਡ ਦੇ ਵਿੱਚੋਂ ਜਿੰਨੀ ਵੀ ਹੋ ਸਕੀ। ਸਾਰੀਆਂ ਕੰਧਾਂ ਗਿਰ ਗਈਆਂ, ਸਾਰਾ ਘਰ ਗਿਰ ਗਿਆ ਆਲੇ ਦਾਲੋਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਜੇ ਕੋਈ ਇਹਨਾਂ ਦਾ ਬੰਨ ਸੁੱਭ ਹੁੰਦਾ ਤਾਂ ਪ੍ਰਸ਼ਾਸਨ ਵੀ ਇੱਧਰ ਧਿਆਨ ਦੇਵੇ, ਆ ਕੇ ਇਹਨਾਂ ਦੀ ਦੇਖੇ, ਗੌਰ ਕਰੇ ਮਾੜੀ ਮੋਟੀ। ਇਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਗੁਰੂਕੁਲ ਸਕੂਲ ਦੇ ਵਿੱਚ ਸ਼ਿਫਟ ਕਰ ਦਿੰਦੇ ਆ, ਉੱਥੇ ਰਹਿਣ ਬਸੇਰਾ ਬਣਾਇਆ ਹੋਇਆ, ਜੇ ਦੋ ਦਿਨ ਚਾਰ ਦਿਨ ਰਹਿ ਸਕਦੇ ਨੇ। ਵਗ ਜਾਓਗੇ ਉੱਥੇ ਗੁਰੂਕੁਲ ਸਕੂਲ 'ਚ?
ਨਾ। ਕੀ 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 ਲੈ ਕੇ ਜਾਵਾਂਗੇ ਚੱਕ ਕੇ ਇੱਥੋਂ?
ਜੇ ਇੱਥੇ ਦਬ ਜਾਓਗੇ ਤੁਸੀਂ ਫਿਰ ਕੀ ਕੱਢੋਗੇ? ਚਲੋ ਇਹ ਕਹਿੰਦੇ ਅਸੀਂ ਉੱਥੇ ਜਾਣਾ ਨਹੀਂ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਲਾਈਕ ਕਰਕੇ ਸਾਨੂੰ ਦੱਸੋ, ਇਹਨਾਂ ਦੀ ਸਹਾਇਤਾ ਕਰੋ। ਅਸੀਂ ਨੰਬਰ ਇਹਨਾਂ ਦਾ ਲਿਖ ਦਾਂਗੇ, ਮੈਂਸ਼ਨ ਕਰ ਦਾਂਗੇ ਵਿੱਚ। ਬਾਈ ਬਣ ਕੇ ਵੱਧ ਤੋਂ ਵੱਧ ਹੈਲਪ ਕਰੋ ਯਾਰ। ਧੰਨਵਾਦ ਬਾਈ, thank you.